ਗੁਰਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਤਨਾ ਸਾਰੇ ਨੂੰ ਪਤਾ ਹੀ ਹੈ ਕਿ ਅੱਜ ਦਾ ਜੋ ਦੌਰ ਹੈ ਹੜਪੀਤਨ ਲਈ ਬਹੁਤ ਲੋਡਬੰਦ ਜੇ ਮੀ ਕਰਕੇ ਦੁਖੀ ਨੇ ਕੰਮ ਲਗਭਗ ਮਜ਼ਦੂਰਾਂ ਦੇ ਜਾਂ ਮਕਾਨਾਂ ਦੇ ਸਾਰੇ ਬੰਦ ਨੇ ਸਬਜ਼ੀਆਂ ਦੇ ਰੇੜੀਆਂ ਦੇ ਬੰਦ ਨੇ ਛੋਟੇ ਦੁਕਾਨਦਾਰ ਪਾਣੀ ਕਰਕੇ ਉਹਨਾਂ ਦੇ ਕੰਮ ਬੰਦ ਨੇ ਉਹ ਜਿਨ੍ਹਾਂ ਨੇ ਰੋਜ਼ ਕਮਾ ਕੇ ਖਾਣਾ ਉਹਨਾਂ ਲਈ ਬੜਾ ਮੁਸ਼ਕਲ ਹੋਇਆ ਪਿਆ ਹੈ ਸਾਡੇ ਕੋਲ ਮਾਤਾ ਗੁਜਰੀ ਜੀ ਭਰਾਏ ਕਹਿੰਦੇ ਦਫ਼ਤਰ ਵਿੱਚ ਕਈ ਆਉਂਦੇ ਨੇ ਲੇਕਿਨ ਇਹ ਕਿ ਬੱਚੇ ਨੇ ਭੁੱਖ ਨਾਲ ਵਿਰਤ ਰਹੇ ਨੇ ਸੋ ਸਾਨੂੰ ਕਈਆਂ ਵੱਲੋਂ ਸੁਝਾਅ ਵੀ ਆਇਆ ਸੀ ਬੇਨਾਂ ਲਈ ਲੰਗਰ ਸ਼ੁਰੂ ਕੀਤਾ ਜਾਵੇ ਸੋ ਅੱਜ ਅਸੀਂ ਦਫ਼ਤਰ ਵਿੱਚ ਮੀਟਿੰਗ ਕਰਕੇ ਫੈਸਲਾ ਕੀਤਾ ਕਿ ਇੱਕ ਮਹੀਨੇ 10 ਦਿਨਾਂ ਵਾਸਤੇ ਇਹ ਲੰਗਰ ਗੁਰਦੁਆਰਾ ਪਾਸ਼ੇ ਨੌਵੀਂ ਦੇ ਬਾਹਰਲੇ ਹਾਲ ਦੇ ਵਿੱਚ ਸ਼ੁਰੂ ਕੀਤਾ ਜਾਣਾ ਸੋ ਕਿਉਂਕਿ ਗਰੀਬ ਤਾਂ ਉਹ ਗੁਰੂ ਦੀ ਕੋਲਕ ਹੈ ਗੁਰੂ ਨਾਨਕ ਦੇਵ ਜੀ ਨੇ ਵੀ ਕੁੱਕੇ ਸਾਧੂਆਂ ਲਈ ਰਾਸ਼ਨ ਦੇ ਕੇ ਸੇਵਾ ਸ਼ੁਰੂ ਕੀਤੀ ਸੀ ਜੋ ਅੱਜ ਤੱਕ ਚੱਲ ਰਹੀ ਹੈ ਸੋ ਆਪਾਂ ਵੀ ਰਲ ਮਿਲ ਕੇ ਉਹਨਾਂ ਦੀ ਬਾਹ ਫੜੀਏ ਲੋੜਵੰਦਾਂ ਨੂੰ ਲੰਗਰ ਪੰਗਾ ਕੇ ਛਕਾਈਏ ਸੋ ਕੱਲ ਤੋਂ ਇਹ ਗੁਰਦੁਆਰਾ ਸਾਹਿਬ ਵਿਕੇ ਫੇਰ ਦੇ ਟਾਈਮ ਇਹ ਲੰਗਰ ਸ਼ੁਰੂ ਹੋਵੇਗਾ ਸੋ ਜਿਨ੍ਹਾਂ ਨੇ ਵੀ ਲੋੜਵੰਦ ਹੋਣਗੇ ਉਹ ਆ ਕੇ ਛੱਕ ਸਕਦੇ ਨੇ ਔਰ ਜਿਨ੍ਹਾਂ ਨੇ ਯੋਗਦਾਨ ਪਾਉਣਾ ਹੈ ਉਹ ਵੀ ਆ ਸਕਦੇ ਨੇ ਕੱਲ ਪਹਿਲੇ ਦਿਨ ਦੀ ਲੰਗਰ ਦੀ ਸੇਵਾ ਸਾਡੇ ਕਾਕਾ ਜੀ ਰਸਵੰਦਾਂ ਡੈਰੀ ਵਾਲਿਆਂ ਵੱਲੋਂ ਕੀਤੀ ਜਾ ਰਹੀ ਹੈ ਔਰ ਇੱਕ ਇੱਕ ਦਿਨ ਦੀ ਆਪਾਂ ਜੇ ਸੇਵਾ ਕਰ ਲਈਏ ਲਗਭਗ ਜਿਹਦੇ ਉੱਤੇ 7-8000 ਰੁਪਏ ਖਰਚ ਹੁੰਦਾ ਤੇ ਉਹ ਸਾਨੂੰ ਜੋ ਸੰਪਰਕ ਕਰ ਸਕਦਾ ਹੈ ਬਹੁਤ ਏਕ ਭਲਾਈ ਦਾ ਕਾਰਜ ਹੈ ਕਿਸੇ ਭੁੱਖੇ ਦੇ ਪੇਟ ਚੰਨ ਪਾਉਣਾ ਸੋ ਵੱਤ ਵਸੇ ਜੋਰ ਦੇਣ ਦੀ ਬੇਪਰਵਾਹ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਲਕੇ ਦੀਆਂ ਸੂਹ ਸੰਗਤਾਂ ਨੂੰ ਬੇਨਤੀ ਹੈ ਕਿ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਪਾਸ਼ਾਈ ਨੌਮੀ ਗੁਰਦੁਆਰਾ ਸਾਹਿਬ ਵਿਖੇ ਕੱਲ ਤੋਂ ਹੜਾ ਨਾਲ ਪ੍ਰਭਾਵਤ ਵਿਅਕਤੀਆਂ ਲਈ ਜੋ ਗਰੀਬ ਵਿਅਕਤੀ ਨੇ ਜੋ ਦਵਾਈ ਬੂਟੀ ਨਹੀਂ ਲੈ ਸਕਦੇ ਉਹ 1 ਵਜੇ ਤੋਂ ਲੈ ਕੇ 2 ਵਜੇ ਤੱਕ ਗੁਰਦੁਆਰਾ ਪਾਸ਼ਾਈ ਨੌਮੀ ਵਿਖੇ ਪਹੁੰਚ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਦਵਾਈ ਦੀ ਜਰੂਰਤ ਹੈ ਤਾਂ ਉਹ ਦਵਾਈ ਲੈ ਸਕਦੇ ਨੇ ਜਿਵੇਂ ਕਿ ਹੁਣ ਆਮ ਮੀਂਹਾਂ ਕਰਕੇ ਬਹੁਤ ਸਾਰੇ ਰੋਗ ਨੇ ਜਿਹੜੇ ਚਮੜੀ ਦੇ ਰੋਗ ਨੇ ਜਾਂ ਬੁਖਾਰ ਵਗੈਰਾ ਹੈਗਾ ਉਸ ਦੀ ਜਿਹੜੀ ਹੈਗੀ ਫਰੀ ਦਵਾਈ ਜਿਹੜੀ ਹੈਗੀ ਮਾਤਾ ਕੁਰੀਪਲਾਈ ਕੇਂਦਰ ਵੱਲੋਂ ਹਰ ਰੋਜ਼ ਦਿੱਤੀ ਜਾਇਆ ਕਰੇਗੀ ਲਗਭਗ 10-15 ਦਿਨ ਜਦੋਂ ਤੱਕ ਇਹ ਬਸਾਤਾ ਚੱਲ ਰਹੀਆਂ ਨੇ ਤਾਂ ਇਹ ਜਿਹੜਾ ਹੈਗਾ ਲਗਾਤਾਰ ਸੇਵਾ ਜਾਰੀ ਰਹੂਗੀ ਤੇ ਜੋ ਵੀ ਲੋੜਵੰਦ ਪੈਣ ਪਾਈ ਨੇ ਉਥੇ ਪਹੁੰਚ ਕੇ ਇਸ ਮੈਡੀਕਲ ਕੈਂਪ ਦਾ ਲਾਭ ਉਠਾ ਸਕਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਤਾ ਗੁਜਰੀ ਜੀ ਭਲਾਈ ਕੇਂਦਰ ਬੜਲਾਡਾ ਵੱਲੋਂ ਆਪਣੇ ਆਲੇ ਦੁਆਲੇ ਜੋ ਮੀ ਪੈ ਰਿਆ ਖਾਸ ਤੌਰ ਤੇ ਬੜਲਾਡਾ ਖੇਤਰ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਕਾਫੀ ਮਜ਼ਦੂਰ ਵਰਗ ਜਿਨ੍ਹਾਂ ਦੇ ਸਿਰ ਤੇ ਬੱਚਿਆਂ ਦਾ ਡੈਡੀ ਨਹੀਂ ਹੈਗਾ ਅਸੀਂ ਉਹਨਾਂ ਦੇ ਮਕਾਨਾਂ ਦੀ ਮੁਰੰਮਤ ਕਰਨੀ ਆ ਲਗਭਗ ਜਿਹੜਾ ਪਹਿਲਾ ਪ੍ਰੋਜੈਕਟ ਆ ਸਾਡਾ ਅਸੀਂ ਮੁਰੰਮਤ ਕਰਨ ਦਾ ਅੱਠ ਕ ਮਕਾਨਾਂ ਦੀ ਸ਼ੁਰੂਆਤ ਕਰਨੀ ਆ ਸੋ ਦਾਨੀ ਸੱਜਣਾ ਨੂੰ ਬੇਨਤੀ ਆ ਕਿ ਸਭ ਤੋਂ ਜ਼ਰੂਰੀ ਹੁੰਦੀ ਆ ਸਿਰ ਦੀ ਛੱਤ ਸੋ ਦਾਨੀ ਵੀਰਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਜਿੰਨੀ ਵੀ ਮਦਦ ਕਰ ਸਕਦੇ ਆ ਇਹ ਉਹਨਾਂ ਪਰਿਵਾਰਾਂ ਦੀ ਮਦਦ ਕਰਨੀ ਆ ਆਪਾਂ ਜਿਨ੍ਹਾਂ ਦਾ ਕਿਸੇ ਦੇ ਕੋਈ ਕੜੀ ਟੁੱਟੀ ਪਈ ਆ ਕਿਸੇ ਦਾ ਬਾਲਾ ਟੁੱਟ ਗਿਆ ਤੇ ਖਤਰੇ ਦੇ ਵਿੱਚ ਆ ਆਪਾਂ ਆਪਣੇ ਆਲੇ-ਦੁਆਲੇ ਦੇਖ ਸਕਦੇ ਆ ਕੱਲ ਸਰਦੂਲਗੜਾ ਹੜਕੇ ਦੇ ਵਿੱਚ ਇੱਕ ਛੱਤ ਡਿੱਗ ਗਈ ਸੀ ਜਿਸ ਕਾਰਨ ਇੱਕ ਚਾਚਾ ਭਤੀਜਾ ਦੀ ਡੈਥ ਵੀ ਹੋ ਚੁੱਕੀ ਆ ਸੋ ਆਪਣੇ ਏਰੀਆ ਨੂੰ ਬਚਾਉਣ ਦੀ ਖਾਤਰ ਅਸੀਂ ਮਾਤਾ ਗੁਜ਼ਰੀ ਭਲਾਈ ਕੇਂਦਰ ਬੜਲਾਡਾ ਵੱਲੋਂ ਇਹ ਪ੍ਰਾਰਲਾ ਕੀਤਾ ਕਿ ਉਹਨਾਂ ਦੇ ਮਕਾਨਾਂ ਦੀ ਮੁਰੰਮਤ ਕਰਵਾਉਣੀ ਆ ਜਿੰਨੀ ਵੀ ਹੈਲਪ ਹੋ ਸਕਦੀ ਆ ਮਦਦ ਹੋ ਸਕਦੀ ਆ ਤੁਸੀਂ ਗਾਡਰ ਦੇ ਰੂਪ ਦੇ ਵਿੱਚ ਜਾਂ ਸਿਮਿੰਟ ਦੇ ਰੂਪ ਚ ਅਸੀਂ ਸੀਮਤ ਜੀ ਮਦਦ ਕਰਕੇ ਉਹਨਾਂ ਨੂੰ ਕੇਰਾ 6 ਮਹੀਨੇ ਵਾਸਤੇ ਸਾਲ ਵਾਸਤੇ ਰਾਹਤ ਦਿਵਾਉਣੀ ਆ ਤਾਂ ਜੋ ਉਹਨਾਂ ਦੀ ਛੱਤ ਡਿੱਗੇ ਨਾ ਸੋ ਬੇਨਤੀ ਹੈ ਦਾਨੀ ਸੱਜਣਾ ਨੂੰ ਦੇ ਬਾਅਦ ਤੋਂ ਅਧ ਮਾਤਾ ਗੁਜਰੀ ਜੀ ਭਲਾਈ ਕੇਂਦਰ ਭੁਲਾਡਾ ਦਾ ਸਾਦੇਈਏ ਤਾਂ ਜੋ ਆਪਣੇ ਖਾਸ ਤੌਰ ਤੇ ਭੁਲਾਡਾ ਹਲਕੇ ਦੀ ਜਿੰਨੇ ਆਲੇ ਦੁਆਲੇ ਪਿੰਡ ਨੇੜੇ ਲੱਗਦੇ ਆ ਭੁਲਾਡੇ ਦੇ ਉਹਨਾਂ ਦੀ ਅਸੀਂ ਸੇਵਾ ਕਰ ਸਕੀ ਹੈ ਕਿਉਂਕਿ ਲਗਾਤਾਰ ਮਾਤਾ ਗੁਜਰੀ ਜੀ ਭਲਾਈ ਕੇਂਦਰ ਭੁਲਾਡਾ ਵੱਲੋਂ ਹਰ ਸਾਲ ਲਗਭਗ 20 ਤੋਂ 22 ਮਕਾਨਾਂ ਨਵੇਂ ਵੀ ਬਣਾਈ ਜਾ ਰਹੇ ਮੁਰੰਮਤ ਵੀ ਕੀਤੀ ਜਾ ਰਹੀ ਹੈ ਅਤੇ ਹੋਰ ਸਮਾਜ ਭਲਾਈ ਦੇ ਕੰਮ ਵੀ ਕੀਤੇ ਜਾ ਰਹੇ ਅਸੀਂ ਪਹਿਲ ਅੰਗਣ ਨੂੰ ਤੇ ਜਿਨ੍ਹਾਂ ਦੇ ਬੱਚਿਆਂ ਦਾ ਡੈਡੀ ਨਹੀਂ ਹੈਗਾ ਉਹਨਾਂ ਦੇ ਪਰਿਵਾਰਾਂ ਨੂੰ ਅਸੀਂ ਪਹਿਲ ਦੇਵਾਂਗੇ ਦੂਜਿਆਂ ਦਾ ਸਿਰਫ ਅਸੀਂ ਵੇਟਿੰਗ 'ਚ ਹੋਊਗਾ ਦੇਖਾਂਗੇ ਜੇਕਰ ਨਾ ਆਏ ਸਾਡੇ ਕੋਲ ਇਹ ਪਰਿਵਾਰ ਫਿਰ ਉਹਨਾਂ ਦੀ ਵਾਰੀ ਆ ਸਕਦੀ ਹੈ ਧੰਨਵਾਦ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨਪਲੇਅਰ ਟੀਵੀ